ਸ਼ੰਭੂ ਬੈਰੀਅਰ ਦੇ ਨੇੜੇ ਹੀ ਪੁਲ ਬਣਾਉਣ ਵਾਲੀ R K C P L ਨਾਮ ਦੀ ਕੰਪਨੀ ਦਾ ਵਾਧੂ ਪਾਣੀ ਨੈਸ਼ਨਲ ਹਾਈਵੇ ਦੀ ਸੜਕ ਉੱਤੇ ਹੀ ਚੱਲ ਰਿਹਾ ਹੈ, ਜਿੱਥੇ ਬਹੁਤ ਗੰਦਗੀ ਫੈਲੀ ਹੋਈ ਹੈ। ਵਾਧੂ ਪਾਣੀ ਸੜਕ ਤੇ ਜਾਣ ਨਾਲ ਸੜਕ ਟੁੱਟ ਰਹੀ ਹੈ, ਲੰਘਣ ਵਾਲੇ ਰਾਹਗੀਰ ਪਰੇਸ਼ਾਨ ਹਨ। ਇਸ ਬਾਰੇ ਚ ਜਦੋਂ ਪੱਤਰਕਾਰ ਰਾਜਿੰਦਰ ਸਿੰਘ ਮੋਹੀ ਨੇ ਜਦੋਂ ਪ੍ਰਬੰਧਕ ਪ੍ਰੀਸ ਗੋਇਲ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋਇਆ। Media News Punjab, Shambhu barrier ਤੋਂ ਬਿਊਰੋ ਰਿਪੋਰਟ।
ਹਾਂਜੀ, ਕੀ ਨਾਂ ਹੈ ਜੀ?
ਹਰਦੀਪ ਸਿੰਘ।
ਅਹ ਕੀ ਸਮੱਸਿਆ ਪਾਣੀ ਦੀ ਹੈ?
ਸਮੱਸਿਆ ਦੀ ਤਾਂ ਬ੍ਰਦਰ, ਇਹਨਾਂ ਨੇ ਇੰਨਾ ਗੰਦ ਪਾਇਆ ਵਾ, ਬਹੁਤ ਬੁਰਾ ਹਾਲ ਹੈ। ਲੋਕਾਂ ਨੂੰ ਇੰਨੀ ਪਰੇਸ਼ਾਨੀ ਆ ਰਹੀ ਹੈ। ਇੱਥੇ ਨਾ ਤਾਂ ਕੋਈ ਲੰਘਿਆ ਜਾਵੇ, ਨਾ ਕੋਈ ਖੜਿਆ ਜਾਵੇ, ਨਾ ਮੁਸ਼ਕ ਗੰਦੀ, ਇੰਨੀ ਭੈੜੀ ਸਮੈਲ ਤੁਹਾਨੂੰ ਵੀ ਆ ਹੀ ਰਹੀ ਹੋਏਗੀ, ਦੇਖਦੇ ਹੀ ਆ। ਬਹੁਤ ਬੁਰਾ ਹਾਲ ਹੈ। ਇਹਨਾਂ ਕਈ ਵਾਰੀ ਕਹਿ ਵੀ ਚੁੱਕੇ ਆ, ਇਹ ਕਿਸੇ ਦਾ ਕੋਈ ਕਹਿਣਾ ਨਹੀਂ ਮੰਨਦੇ, ਕੋਈ ਗੱਲ ਨਹੀਂ ਮੰਨਦੇ। ਇਹਨਾਂ ਨੂੰ ਕਿਸੇ ਦਾ ਕੋਈ ਪਰਵਾਹ ਨਹੀਂ ਹੈਗੀ, ਆਪਣੀ ਮਰਜ਼ੀ ਕਰ ਰਹੇ ਆ। ਆਹ ਦੇਖੋ, ਪਾਣੀ ਕਰਕੇ ਰੋਡ ਸਾਰਾ ਟੁੱਟ ਗਿਆ। ਉਹ ਪਰਲੀ ਸਾਈਡ ਦੇਖ ਲਓ, ਉਧਰ ਵੀ ਸਾਰਾ ਟੁੱਟਿਆ ਹੋਇਆ। ਖੱਡੇ ਆਉਣ ਜਾਣ ਵਾਲਿਆਂ ਨੂੰ ਬੜੀ ਦਿੱਕਤ ਆ ਰਹੀ ਹੈ।
ਹੁਣ ਕੀ ਮੰਗ ਕਰਦੇ ਆ ਤੁਸੀਂ?
ਜੀ, ਮੰਗ ਤਾਂ ਸਰ ਸਾਡੀ ਇਹੀ ਹੈ ਕਿ ਵੀ ਇਸ ਨੂੰ ਸਾਫ਼ ਸੁਥਰਾ ਬਣਾ ਕੇ ਰੱਖੋ, ਜਿਹੜਾ ਜਿੱਦਾਂ ਵੀ ਸਿਸਟਮ ਪ੍ਰੋਪਰ ਚੈਨਲ ਵਾਈਜ਼ ਕੰਮ ਕਰਨ।